ਸਿੱਖ ਇਤਿਹਾਸ ਦੀ ਪਹਿਲੀ ਬੀਬੀ ਸ਼ਹੀਦ ਬੀਬੀ ਭਿੱਖਾ ਜੀ ਦਾ ਇਤਿਹਾਸ। ਸਫ਼ਰ ਏ ਸ਼ਹਾਦਤ ਦੌਰਾਨ ਅਸੀਂ ਜਿੱਥੇ ਬੀਬੀ ਹਰਸ਼ਰਨ ਕੌਰ ਜੀ ਦੀ ਚਮਕੌਰ ਦੇ ਯੁੱਧ ਦੌਰਾਨ ਸਸਕਾਰ ਕਰਨ ਸੇਵਾ ਤੇ ਸ਼ਹੀਦ ਹੋਣ ਦੀ ਕੁਰਬਾਨੀ ਨੂੰ ਯਾਦ ਕਰਦੇ ਹਾਂ, ਉੱਥੇ ਹੀ ਬੀਬੀ ਭਿੱਖਾ ਜੀ ਸਿੱਖ ਇਤਿਹਾਸ ਅੰਦਰ ਉਹ ਪਹਿਲੀ ਮਹਾਨ ਸ਼ਹੀਦ ਸਿੱਖ ਔਰਤ ਹੈ, ਜਿਸ ਨੇ ਮਾਤਾ ਗੁਜਰ ਕੌਰ ਜੀ ਵਾਂਗ ਆਪਣਾ ਸਰਬੰਸ ਪੰਥ ਤੋਂ ਕੁਰਬਾਨ ਕਰ ਦਿੱਤਾ। ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਣ ਉਪਰੰਤ ਬੇਅੰਤ ਗੁਰਸਿੱਖ ਪਰਿਵਾਰ ਬੀਬੀਆਂ ਸਹਿਤ ਸ਼ਹੀਦ ਹੋਏ, ਪਰ ਯੁੱਧ ਵਿੱਚ ਜੂਝ ਕੇ ਸ਼ਹੀਦ ਹੋਣ ਵਾਲੀ ਪਹਿਲੀ ਸਿੱਖ ਬੀਬੀ ਭਿੱਖਾ ਜੀ ਦਾ ਇਤਿਹਾਸ ਵਿੱਚ ਉਹਨਾਂ ਦਾ ਜ਼ਿਕਰ ਆਉਂਦਾ ਹੈ। ਦਸਵੇਂ ਪਾਤਸ਼ਾਹ ਜੀ ਨੂੰ ਸ਼ਸਤਰ ਵਿੱਦਿਆ ਦੀ ਸਿਖਲਾਈ ਦੇਣ ਵਾਲੇ ਉਸਤਾਦ ਭਾਈ ਬਜਰ ਸਿੰਘ ਜੀ ਆਪ ਜੀ ਦੇ ਪਿਤਾ ਜੀ ਸਨ। ਇਸ ਲਈ ਦਸਵੇਂ ਪਾਤਸ਼ਾਹ ਜੀ ਆਪ ਜੀ ਨੂੰ ਉਸਤਾਦ ਜੀ ਦੀ ਧੀ ਹੋਣ ਕਰਕੇ ਵੱਡੀ ਭੈਣ ਮੰਨਦੇ ਸਨ। ਬੀਬੀ ਭਿੱਖਾ ਜੀ ਦਾ ਪੜਦਾਦਾ ਭਾਈ ਸੁਖੀਆ ਜੀ ਦੇ ਪਿਤਾ ਭਾਈ ਮਾਡਨ ਜੀ ਤੇ ਇਹਨਾਂ ਦੇ ਭਰਾ ਭਾਈ ਬਿਹਾਰੀ ਜੀ ਹਰਗੋਬਿੰਦਪੁਰ ਦੇ ਯੁੱਧ ਦੌਰਾਨ ਗੰਭੀਰ ਜ਼ਖਮੀ ਹੋਏ। ਆਪ ਜੀ ਦੇ ਪਿਤਾ ਭਾਈ ਬਜਰ ਸਿੰਘ ਦੀ ਸਰਹਿੰਦ ਨੂੰ ਫਤਿਹ ਕਰਨ ਸਮੇਂ ਚੱਪੜਚਿੜੀ ਦੇ ਮੈਦਾਨ ਵਿੱਚ ਯੁੱਧ ਲੜਦੇ ਹੋਏ ਸ਼ਹੀਦ ਹੋਏ। ਭਾਈ ਬਜਰ ਸਿੰਘ ਜੀ ਦੇ ਦੋ ਭਰਾ ਭਾਈ ਜੀਤਾ ਜੀ ਅਤੇ ਭਾਈ ਨੇਤਾ ਸਿੰਘ ਜੀ ਨਿਰਮੋਹਗੜ੍ਹ ਦੇ ਯੁੱਧ ਦੌਰਾਨ ਤੇ ਇੱਕ ਭਰਾ ਭਾਈ ਉਦੇ ਸਿੰਘ ਜੀ ਕਈ ਸਾਲ ਬਾਅਦ ਸੰਨ 1734 ਈਸਵੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਸ਼ਹੀਦ ਹੋਏ ਸਨ। ਬੀਬੀ ਭਿੱਖਾ ਜੀ ਦੇ ਪਤੀ ਭਾਈ ਆਲਮ ਸਿੰਘ ਜੀ ਨੱਚਣਾ ਨੱਚਣਾ ਨਾਮ ਦਸਵੇਂ ਪਾਤਸ਼ਾਹ ਜੀ ਨੇ ਆਪ ਜੀ ਨੂੰ ਆਪ ਜੀ ਦੀ ਚੁਸਤੀ ਫੁਰਤੀ ਤੇ ਸ਼ਸਤਰ ਵਿੱਦਿਆ ਦੇ ਪੈਂਤੜੇ ਪਾਉਂਦਿਆਂ ਫੁਰਤੀਲੇਪਨ ਨੂੰ ਵੇਖਦਿਆਂ ਰੱਖਿਆ ਸੀ। ਚਮਕੌਰ ਦੀ ਗੜ੍ਹੀ ਵਿੱਚ ਆਪਣੇ ਭਰਾ ਭਾਈ ਬੀਰ ਸਿੰਘ ਜੀ ਅਤੇ ਦੋ ਪੁੱਤਰਾਂ ਭਾਈ ਮੋਹਰ ਸਿੰਘ ਜੀ ਤੇ ਭਾਈ ਅਮੋਲਕ ਸਿੰਘ ਜੀ ਨਾਲ ਸ਼ਹੀਦ ਹੋਏ। ਜਦ ਕਿ ਬੀਬੀ ਭਿੱਖਾ ਸਿੰਘ ਜੀ ਦਾ ਤੀਜਾ ਪੁੱਤਰ ਭਾਈ ਬਾਗੜ ਸਿੰਘ ਜੀ ਸੰਨ 1740 ਵਿੱਚ ਜ਼ਕਰੀਆ ਖਾਂ ਦੇ ਸਮੇਂ ਲਾਹੌਰ ਵਿੱਚ ਸ਼ਹੀਦ ਹੋਏ। ਖੁਦ ਬੀਬੀ ਭੀਖਾ ਜੀ ਪਿੰਡ ਝੱਖੀਆਂ ਦੀ ਜੂਹ ਵਿੱਚ ਹੋਏ ਯੁੱਧ ਦੌਰਾਨ ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ ਸਰਸਾ ਨਦੀ ਪਾਰ ਕਰਨ ਤੋਂ ਪਹਿਲਾਂ ਸ਼ਹੀਦ ਹੋਏ। ਸਿੱਖ ਇਤਿਹਾਸ ਦੀ ਇਹ ਇੱਕੋ ਇੱਕ ਸ਼ਹੀਦ ਸਿੰਘਣੀ ਹੋਈ, ਜਿਸ ਦੇ ਪੜਦਾਦਾ ਜੀ, ਪਿਤਾ ਜੀ, ਪਤੀ, ਤਿੰਨ ਚਾਚੇ ਤੇ ਤਿੰਨ ਪੁੱਤਰ ਸ਼ਹੀਦ ਹੋਏ। ਬੀਬੀ ਹੋ ਕੇ ਆਪ ਜੀ ਨੇ ਆਪਣੇ ਨਾਂ ਨਾਲ ਕੌਰ ਦੀ ਬਜਾਏ ਸਿੰਘ ਸ਼ਬਦ ਇਸ ਲਈ ਲਾਇਆ ਸੀ ਕਿ ਕਿਉਂਕਿ ਆਪ ਜੀ ਅੰਮ੍ਰਿਤ ਛਕ ਕੇ ਮਰਦਾਨਾ ਲਿਬਾਸ ਵਿੱਚ ਸ਼ਸਤਰਧਾਰੀ ਹੁੰਦਿਆਂ ਪੂਰੀ ਤਰ੍ਹਾਂ ਸੂਰਬੀਰ ਯੋਧਿਆਂ ਵਾਂਗ ਵਿਚਰਦੇ ਸਨ। ਸ਼੍ਰੋਮਣੀ ਸਿੱਖ ਸ਼ਸਤਰ ਵਿੱਦਿਆ ਕੌਂਸਲ ਵੱਲੋਂ ਮਹਾਨ ਸ਼ਹੀਦ ਬੀਬੀ ਭੀਖਾ ਸਿੰਘ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ।